ਅਗਲੀ ਗੱਲ ਕਰੀਏ ਸ਼ਰਮਾ ਜੀ ਆਪਾਂ ਪੰਜਾਬ ਦੇ ਵਿਧਾਨ ਸਭਾ ਇਜਲਾਸ ਦੀ, ਜਿਹੜਾ 2 ਰੋਜ਼ਾ ਹੋਣਾ ਤੇ ਹੰਗਾਮੇ ਭਰਪੂਰ ਰਹਿਣ ਦੇ ਆਸਾਰ ਨੇ ਜੀ।
ਬਿਲਕੁਲ ਜੀ, ਅੱਜ ਸ਼ੁਰੂ ਹੋਣਾ ਹੈ ਦੋ ਰੋਜ਼ਾ ਸੈਸ਼ਨ, ਉਹਦੇ ਵਿੱਚ ਪਹਿਲਾਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ, ਫਿਰ ਨਸ਼ੇ ਮੁੱਦੇ ਤੇ ਪੰਜਾਬ ਸਰਕਾਰ ਹੋ ਸਕਦਾ ਆਪਣੀ ਪਿੱਠ ਥਾਪੜੇ, ਯੁੱਧ ਨਸ਼ਿਆਂ ਵਿਰੁੱਧ ਦੇ ਅੰਕੜੇ ਉਂਕੜੇ ਪੇਸ਼ ਕੀਤੇ ਜਾਣ, ਇਹ ਦਮ ਭਰਿਆ ਜਾਵੇ ਕਿ ਆਹ ਦੇਖੋ ਜੀ ਅਸੀਂ ਤਾਂ ਕੋਈ ਬੜਾ ਨਹੀਂ ਬਖਸ਼ਿਆ ਬਿਕਰਮ ਮਜੀਠੀਆ ਵਾਲੇ ਮੁੱਦੇ ਤੇ ਅਕਾਲੀਆਂ ਨੂੰ ਵੀ ਤੇ ਕਾਂਗਰਸੀਆਂ ਨੂੰ ਵੀ ਘੇਰਨ ਦੀ ਕੋਸ਼ਿਸ਼ ਹੋਵੇ।
ਹੂੰ ਜੀ। ਹੂੰ ਹੂੰ
ਇਹਦੇ ਨਾਲ ਲੈਂਡ ਪੂਲਿੰਗ ਦਾ ਮੁੱਦਾ ਵੀ ਆਊਗਾ ਜੀ,
ਹੂੰ
ਉਹਦੇ ਉੱਤੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਹੋਊਗੀ। ਨਸ਼ਿਆਂ ਵਾਲੇ ਐਨਕਾਊਂਟਰ ਵਾਲੇ ਮੁੱਦੇ ਤੇ ਅਮਨ ਕਾਨੂੰਨ ਦੀ ਸਥਿਤੀ ਤੇ ਸੰਜੇ ਵਰਮਾ ਵਾਲਾ ਮਸਲਾ, ਉਸ ਤੋਂ ਬਾਅਦ ਦੋ ਮੁੰਡਿਆਂ ਦਾ ਐਨਕਾਊਂਟਰ, ਇਹ ਤੋਂ ਪਹਿਲਾਂ ਲਗਾਤਾਰ ਪੰਜਾਬ 'ਚ ਲੱਤਾਂ ਗੋਡਿਆਂ 'ਚ ਵੱਜਦੀਆਂ ਗੋਲੀਆਂ, ਅਮਨ ਕਾਨੂੰਨ ਦੀ ਸਥਿਤੀ ਉਹਦੇ ਬਾਵਜੂਦ ਵੀ।
ਹੂੰ ਜੀ।
ਇਹਦੇ ਨਾਲ ਨਾਲ BBMB ਵਾਲਾ ਪੰਜਾਬ ਸਰਕਾਰ ਹੋ ਸਕਦਾ ਬਿੱਲ ਲਿਆਵੇ ਕਿ ਸਾਨੂੰ ਦਿੱਤਾ ਜਾਵੇ ਜੀ ਕੰਟਰੋਲ ਪੂਰੀ ਤਰ੍ਹਾਂ, ਅਸੀਂ ਲੈਣਾ ਇਹਦਾ ਕੰਟਰੋਲ।
ਹੂੰ ਹੂੰ
ਤੋਂ ਇਸ ਲਈ ਉਹਦੇ ਉੱਤੇ ਇਹ ਕਿਵੇਂ ਬਹਿਸ ਹੁੰਦੀ ਹੈ, ਕਿਵੇਂ ਉਹ ਬਿੱਲ ਲਿਆਂਦਾ ਜਾਂਦਾ ਹੋਊ। ਪਰ ਸਭ ਦੀਆਂ ਨਜ਼ਰਾਂ ਨੇ ਜੀ ਬੇਅਦਬੀ ਵਾਲੇ ਬਿੱਲ,
ਹੂੰ
ਬੇਅਦਬੀ ਵਾਲੇ ਬਿੱਲ ਦੇ ਹਵਾਲੇ ਨਾਲ ਕਿ ਜੀ ਉੱਥੇ ਸਖਤ ਕਾਨੂੰਨ, ਕਿਉਂਕਿ ਜਿਹੜਾ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਆਪਣੇ ਸਮੇਂ 'ਚ ਲਿਆਂਦਾ ਸੀ 2018 ਵਾਲਾ, ਉਹ ਮੈਨੂੰ ਲੱਗਦਾ ਕਿ ਤੱਕ ਤੋਂ ਘੁੰਮ ਫਿਰ ਕੇ ਮੁੜਿਆ ਆ, ਉਹਦੇ ਤੇ ਸਹੀ ਪਈ ਨਹੀਂ।
ਜੀ। ਹੂੰ ਹੂੰ ਠੀਕ ਹੈ।
ਸੋ ਵੈਸੇ ਤਾਂ ਸੁਪਰੀਮ ਕੋਰਟ ਦੇ ਹਵਾਲੇ ਜੇ ਆਪਾਂ ਸਮਝੀਏ ਤਾਂ ਇਹ ਸਪਸ਼ਟ ਹੈ ਕਿ ਵੀ ਜੇ ਇੱਕ ਵਾਰ ਕੋਈ ਬਿੱਲ ਵਾਪਸ ਚਲਾ ਜਾਵੇ, ਦੂਜੀ ਵਾਰ ਭੇਜ ਦਿੱਤਾ ਜਾਵੇ ਤਾਂ ਉਹਦੇ ਫਿਰ ਹਾਂ ਨਾ ਕਰਨੀ ਪਊਗੀ ਰਾਜਪਾਲ ਨੂੰ, ਹੈ ਨਾ।
ਹੂੰ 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 ਹੂੰ
ਸੋ ਇਸ ਲਈ ਹੁਣ ਦੂਜੀ ਵਾਰ ਇਹੀ ਵਿਧਾਨ ਸਭਾ ਉਹੀ ਪਾਉਂਦੀ ਹੈ, ਨਵੇਂ ਸਿਰੋਂ ਲਿਆਉਂਦੀ ਹੈ, ਜਾਂ ਇਹ ਆਪਣਾ ਕਾਨੂੰਨ ਲਿਆਉਣਾ ਚਾਹੁੰਦੇ ਨੇ, ਜਿਵੇਂ ਕੇਜਰੀਵਾਲ ਰਾਜਨੀਤਿਕ ਸਟੇਜਾਂ ਤੋਂ ਬੋਲ ਚੁੱਕੇ ਨੇ ਕਿ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਲਿਆਉਣ ਦੀ ਤਿਆਰੀ ਹੈ, ਉਸ ਪਰ ਜਾ ਰਿਹਾ।
ਹੂੰ
ਕੱਲ੍ਹ ਮੈਂ ਐਡਵੋਕੇਟ ਹਰਿੰਦਰ ਸਿੰਘ ਧਾਮੀ ਹੋਰਾਂ ਦਾ ਬਿਆਨ ਦੇਖ ਲਿਆ ਸੀਗਾ, ਉਹ ਕਹਿ ਰਹੇ ਸੀ ਕਿ ਫਾਂਸੀ ਸਜ਼ਾ ਹੋਣੀ ਚਾਹੀਦੀ, ਜਦੋਂ ਕਿ ਓਵਰਆਲ ਦੇਖਿਆ ਜਾਵੇ ਭਾਰਤ ਦੀ ਰਾਏ ਬਣ ਰਹੀ ਹੈ ਕਿ ਵੀ ਫਾਂਸੀ ਦੀ ਸਜ਼ਾ ਜਾਇਜ਼ ਨਹੀਂ ਕਿਸੇ ਵੀ ਮਾਮਲੇ 'ਚ। ਤੇ ਜੇ ਆਪਾਂ ਉਸ ਮਾਮਲੇ 'ਚ ਮੰਗਦੇ ਹਾਂ, ਕੱਲ੍ਹ ਨੂੰ ਅਗਲੇ ਕਹਿਣਗੇ ਤੁਸੀਂ ਐਪਲੀਕੇਸ਼ਨਾਂ ਕਿਉਂ ਲਾਈਆਂ ਬੰਦੀ ਸਿੰਘਾਂ ਦੀ ਫਾਂਸੀ ਮਾਫੀ ਦੀਆਂ, ਫਿਰ
ਸਹੀ ਗੱਲ ਹੈ, ਬਿਲਕੁਲ ਸਹੀ ਹੈ ਜੀ।
ਉੱਥੇ ਵੀ ਕਿਤੇ ਹੋਰ ਪਾਸੇ ਨਾ ਗੱਲ ਚਲੀ ਜਾਵੇ।
ਹੂੰ
ਸੋ ਇਸ ਲਈ ਖਾਲੀ ਸਜ਼ਾ ਤੇ ਇਹ ਘਟਨਾ ਨਾ ਵਾਪਰੇ ਉਹਦੇ ਲਈ ਜਾਗਰੂਕ ਕਰਨਾ, ਮਤਲਬ ਤੀਏ ਦਿਨ ਆ ਜਾਂਦਾ ਜੀ ਉਹ ਤਾਂ ਜੀ ਸਦਾਈ ਸੀ ਜੀ ਬੰਦਾ ਜਿਹੜਾ ਬੇਅਦਬੀ ਕਰ ਗਿਆ। ਬਈ ਪਹਿਲਾਂ ਕਿਹੜਾ ਦੁਨੀਆ 'ਚ ਸਦਾਈ ਨਹੀਂ ਹੋਏ, ਇਹ ਅਚਾਨਕ ਇਹ ਘਟਨਾਵਾਂ ਕਿਉਂ ਵਾਪਰੀਆਂ, ਉਹਦੀ ਜੜ ਤੱਕ ਕਦੋਂ,
ਹੂੰ ਕਿਉਂ ਵਾਪਰਨ ਲੱਗ ਸਹੀ ਗੱਲ ਹੈ, ਬਿਲਕੁਲ।
ਕੌਣ ਲੋਕ ਨੇ ਜਿਹੜੇ ਇਹਦੇ ਪਿੱਛੇ ਕੰਮ ਕਰ ਰਹੇ ਨੇ, ਕਿਹੜੀਆਂ ਤਾਕਤਾਂ ਕਿਹੜੀਆਂ ਸ਼ਕਤੀਆਂ ਨੇ, ਉਹਨਾਂ ਨੂੰ ਕਦੋਂ ਹੱਥ ਪਾਉਂਗੇ?
ਹੂੰ
ਸੋ ਇਹ ਸਵਾਲ ਖੜਾ ਹੈ। ਸੋ ਇਸ ਲਈ ਬੇਅਦਬੀ ਵਾਲੇ ਮੁੱਦੇ ਤੇ ਸਭ ਦੀ ਨਜ਼ਰ ਹੈ।
ਜੀ।
ਪਤਾ ਇਹ ਲੱਗ ਰਿਹਾ ਕਿ ਸਰਕਾਰ ਅਜੇ ਦੁਵਿਧਾ 'ਚ ਹੈ,
ਹੂੰ ਹੂੰ
ਲੱਗਦਾ ਕਿ ਕਾਨੂੰਨ ਬਣਾਈਏ, ਕਦੇ ਲੱਗਦਾ ਨਾ ਬਣਾਈਏ, ਕਦੇ ਲੱਗਦਾ ਟੈਂਪਰੇਰੀ ਜੀ ਕੋਈ ਗੱਲ ਕਰ ਲਈਏ ਹੁਣ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕਿਤੇ ਉਲਟੀ ਬਾਜੀ ਨਾ ਪੈ ਜਾਵੇ ਇਹ, ਹੈ ਨਾ, ਕੋਈ ਮੁੱਦਾ ਨਾ ਨਵੇਂ ਸਿਰੋਂ ਸਾਡੇ ਕੋਲ ਪੈ ਜਾਵੇ।
ਹੂੰ
ਇਸ ਲਈ ਅਜੇ ਤੱਕ ਦੁਵਿਧਾ ਹੈ ਜੀ ਇਸ ਮਸਲੇ ਤੇ ਕੀ ਹੋਊਗਾ ਦੇਖਣ ਵਾਲੀ ਹੈ। ਪਰ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਹੰਗਾਮਾ ਭਰਪੂਰ ਰਹਿਣ ਵਾਲਾ, ਕਿਉਂਕਿ ਉੱਧਰ ਚੰਡੀਗੜ੍ਹ ਪੁਲਿਸ ਨੂੰ ਇੱਕ ਅਰਜ਼ੀ ਦਿੱਤੀ ਹੈ ਪ੍ਰਤਾਪ ਬਾਜਵਾ ਨੇ ਕਿ ਜੀ FIR ਕੀਤੀ ਜਾਵੇ ਭਗਵੰਤ ਮਾਨ ਸਣੇ ਇਹਨਾਂ ਦੇ ਮੰਤਰੀਆਂ ਤੇ ਉੱਤੇ, ਲੀਡਰਾਂ ਦੇ ਉੱਤੇ, ਕਿ ਇਹਨਾਂ ਨੇ ਮੇਰੀ ਵੀਡੀਓ ਨਾਲ ਛੇੜਛਾੜ ਕੀਤੀ ਹੈ।
ਜੀ।
ਮੈਂ ਗਨੀਵ kaur ਮਜੀਠੀਆ ਕਿਹਾ ਸੀ, ਉਹਨੇ ਗਨੀਵ kaur ਚੱਕ ਤਾਂ ਕੱਲਾ ਮਜੀਠੀਆ ਰੱਖ ਕੇ ਇਹ ਦਿਖਾ ਰਹੇ ਨੇ ਜੀ ਮੈਂ ਮਜੀਠੀਆ ਦਾ ਸਾਥ ਦਿੱਤਾ, ਮੈਂ ਤਾਂ ਇੱਕ ਔਰਤ ਦੇ ਨਾਲ ਕੀਤੇ ਗਏ ਵਧੀਕੀ ਦੀ ਗੱਲ ਕਰ ਰਿਹਾ ਸੀ, ਕਹਿੰਦੇ ਮੇਰੀ ਵੀਡੀਓ ਨਾਲ ਛੇੜ ਕੀਤੀ ਹੈ ਕਹਿੰਦੇ, ਇਸ ਲਈ ਉਹਨਾਂ ਨੇ ਇਹਨਾਂ ਤੇ FIR ਦਰਜ ਕਰਨ ਦੀ ਮੰਗ ਕੀਤੀ ਹੈ। ਦੂਏ ਪਾਸੇ ਗਨੀਵ kaur ਅੱਜ ਕਿਵੇਂ ਉੱਥੇ ਰਿਐਕਟ ਕਰਦੀ ਹੈ, ਅਕਾਲੀ ਦਲ ਦੇ MLA ਕਿਵੇਂ ਰਿਐਕਟ ਕਰਦੇ ਨੇ, ਹੈ ਨਾ, ਦੂਜੀ ਤਰ੍ਹਾਂ ਕਿਵੇਂ ਰਿਐਕਟ ਕਰਦੀ ਹੈ, ਨਸ਼ੇ ਵਾਲਾ ਮਸਲਾ ਵੀ, ਅਮਨ ਕਾਨੂੰਨ ਵਾਲਾ ਮਸਲਾ ਵੀ ਤੇ ਪਾਣੀ ਵਾਲਾ ਮਸਲਾ ਵੀ, BBMB ਵਾਲਾ ਮਸਲਾ ਵੀ, ਇਹ ਸਾਰੇ ਮਸਲਿਆਂ ਤੇ ਸਰਕਾਰ ਘਿਰ ਵੀ ਸਕਦੀ ਹੈ, ਬਸ਼ਰਤੇ ਉਹ ਗੱਲ ਕਰਨ ਨੂੰ ਤਿਆਰ ਹੋਵੇ।